ਹੁਣ ਸ਼ਲੋਕ ਦੇ ਅੰਦਰ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਬਖਸ਼ਿਸ਼ ਕਰਦੇ ਨੇ। ਸ਼ਲੋਕ ਮਹਿਲਾ ਪਹਿਲਾ, ਸੱਚੇ ਤੇਰੇ ਖੰਡ ਸੱਚੇ ਬ੍ਰਹਮੰਡ। ਸੱਚੇ ਦਾ ਭਾਵ ਹੈ ਸਦਾ ਥਿਰ ਰਹਿਣ ਵਾਲਾ, ਕਾਇਮ ਰਹਿਣ ਵਾਲਾ। ਇਸ ਜਗਤ ਵਿੱਚ ਸਦਾ ਥਿਰ ਰਹਿਣ ਵਾਲਾ ਕੇਵਲ ਪਰਮਾਤਮਾ ਹੈ ਜੀ, ਪ੍ਰਭੂ ਹੈ। ਹੁਣ ਸਾਹਿਬ ਜੀ ਕਹਿੰਦੇ, ਹੇ ਸੱਚੇ ਪਾਤਸ਼ਾਹ, ਤੇਰੇ ਪੈਦਾ ਕੀਤੇ ਹੋਏ ਖੰਡ ਬ੍ਰਹਮੰਡ ਸੱਚੇ ਹਨ। ਸੱਚੇ ਦਾ ਭਾਵ ਕੀ ਹੈ? ਵੀ ਖੰਡਾਂ ਬ੍ਰਹਮੰਡਾਂ ਨੂੰ ਸਾਜਣ ਵਾਲਾ ਇਹ ਸਿਲਸਿਲਾ ਇਹ ਤੇਰਾ ਸੱਚਾ ਹੈ, ਭਾਵ ਕਿ ਤੂੰ ਸਾਜਿਆ ਇਹਨਾਂ ਨੂੰ। ਇਸ ਗੱਲ ਦੀ ਵਿਚਾਰ ਨਹੀਂ ਹੋ ਸਕਦੀ ਜੀ ਵੀ ਇਹਨਾਂ ਖੰਡਾਂ ਬ੍ਰਹਮੰਡਾਂ ਨੂੰ ਜਾਂ ਕੁਦਰਤ ਨੂੰ ਸਾਜਣ ਵਾਲਾ ਕੋਈ ਦੂਜਾ ਤੀਜਾ ਹੈ। ਨਹੀਂ, ਇਹ ਗੱਲ ਅਟਲ ਹੈ, ਇਹ ਗੱਲ ਸੱਚ ਹੈ। ਇਹਨਾਂ ਖੰਡਾਂ ਬ੍ਰਹਮੰਡਾਂ ਨੂੰ ਬਣਾਉਣ ਵਾਲਾ, ਸਾਜਣ ਵਾਲਾ ਕੇਵਲ ਪਰਮਾਤਮਾ ਆਪ ਹੈ। ਉਹਨੇ ਸਾਜਿਆ ਜੀ ਸਭ ਨੂੰ। ਗੁਰੂ ਨਾਨਕ ਪਾਤਸ਼ਾਹ ਜੀ ਨੇ ਜੋ ਜੋ ਵੀ ਕੁਦਰਤ ਚ ਸਾਜੇ ਉਸ ਸ਼ਲੋਕ ਵਿੱਚ ਜ਼ਿਕਰ ਕੀਤਾ ਜੀ। ਸੱਚੇ ਤੇਰੇ ਖੰਡ ਸੱਚੇ ਬ੍ਰਹਮੰਡ, ਸੱਚੇ ਤੇਰੇ ਲੋ ਸੱਚੇ ਆਕਾਰ। ਚੌਦਾਂ ਲੋਕ ਇਹ ਵੀ ਤੇਰੇ ਸਾਜੇ ਹੋਏ ਨੇ, ਇਹ ਸੱਚ ਹੈ। ਸੱਚੇ ਆਕਾਰ, ਜਿੰਨੇ ਵੀ ਆਕਾਰ ਸਾਜੇ ਨੇ ਕੁਦਰਤ ਦੇ ਅੰਦਰ ਉਹਨੇ, ਉਹ ਮਨੁੱਖਾ ਆਕਾਰ ਹੈ, ਜੀ ਜੰਤ ਦੇ ਆਕਾਰ ਹੈ, ਭਾਵੇਂ ਜਾਨਵਰਾਂ ਦੇ ਆਕਾਰ ਨੇ, ਉਹ ਸਭ ਆਕਾਰ ਪਰਮਾਤਮਾ ਨੇ ਬਣਾਏ ਨੇ, ਪਰਮਾਤਮਾ ਨੇ ਸਾਜੇ ਨੇ। ਸੱਚੇ ਤੇਰੇ ਲੋ ਸੱਚੇ ਆਕਾਰ। ਆਪ ਜੀ ਨਿਤਨੇਮ ਦੀ ਬਾਣੀ ਚ ਰੋਜ਼ ਪੜ੍ਹਦੇ ਹੋ। ਮੈਂ ਕੇਵਲ ਨਿਤਨੇਮ ਦੀ ਬਾਣੀਆਂ ਵਿੱਚੋਂ ਜ਼ਿਆਦਾ ਫਰਮਾਨ ਜਾਂ ਸ਼ਬਦ ਲੈ ਕੇ ਚੱਲ ਰਿਹਾ, ਕਿਉਂਕਿ ਸਾਨੂੰ ਕੰਠ ਵੀ ਹੋਵੇਗੀ। ਹੁਕਮੀ ਹੋਵਨ ਆਕਾਰ, ਉਹਦੇ ਹੁਕਮ ਦੇ ਵਿੱਚ ਹੀ ਸਾਜੇ ਜਾਂਦੇ ਜੀ ਆਕਾਰ, ਉਹਦੀ ਮਰਜ਼ੀ ਦੇ ਅਨੁਸਾਰ। ਕਿਸੇ ਪ੍ਰਕਾਰ ਦਾ ਵੀ ਆਕਾਰ ਹੈ, ਕਿਸੇ ਪ੍ਰਕਾਰ ਦੀ ਵੀ ਉਹ ਦੇਹੀ ਹੈ। ਮੈਂ ਫਿਰ ਬੇਨਤੀ ਕਰਾਂ, ਚਾਹੇ ਉਹ ਮਨੁੱਖਾ ਦੇਹੀ ਹੈ, ਜੀਅ ਜੰਤ ਕੋਈ ਜਾਨਵਰ ਦੀ ਦੇਹੀ ਹੈ, ਇਹ ਸਭ ਉਹਦੇ ਹੁਕਮ ਵਿੱਚ ਸਾਜੇ ਜਾਂਦੇ ਨੇ, ਹੁਕਮ 'ਚ ਬਣਾਏ ਜਾਂਦੇ ਨੇ। ਹੁਕਮੀ ਹੋਵਨ ਆਕਾਰ, ਉਹਦੇ ਹੁਕਮ 'ਚ ਸਰੀਰ ਸਾਜੇ ਜਾਂਦੇ ਤੇ ਉਹਦੇ ਹੁਕਮ 'ਚ ਨਾਸ਼ ਹੁੰਦੇ ਨੇ। ਹੁਕਮ ਨਾ ਕਿਹਾ ਜਾਏ, ਪਰ ਉਹਦੇ ਹੁਕਮ ਨੂੰ ਕੋਈ ਬਿਆਨ ਨਹੀਂ ਕਰ ਸਕਦਾ ਜੀ ਇਸ ਜਗਤ ਦੇ ਅੰਦਰ। ਬਿਆਨ ਦਾ ਭਾਵ ਉਹ ਕਦੋਂ ਸਰੀਰ ਬਣਾਉਂਦਾ ਹੈ, ਕਦੋਂ ਨਾਸ਼ ਕਰਦਾ ਹੈ, ਇਸ ਹੁਕਮ ਨੂੰ ਕੋਈ ਨਹੀਂ ਬਿਆਨ ਕਰ ਸਕਦਾ, ਕੋਈ ਨਹੀਂ ਆਖ ਸਕਦਾ। ਕਦੋਂ ਇਸ ਸਰੀਰ ਨੂੰ ਨਾਸ਼ ਕਰ ਦੇਵੇ, ਮਿੱਟੀ ਕਰ ਦੇਵੇ, ਹੈ ਤਾਂ ਉਹਦਾ ਹੁਕਮ ਜੀ। ਕਦੋਂ ਇਹ ਸਰੀਰ ਆਕਾਰ ਬਣਾ ਦੇਵੇ, ਇਹ ਵੀ ਉਹਦਾ ਹੁਕਮ ਹੈ। ਪਰ ਇਸ ਹੁਕਮ ਨੂੰ ਕੋਈ ਬਿਆਨ ਨਹੀਂ ਕਰ ਸਕਦਾ, ਕੋਈ ਆਖ ਨਹੀਂ ਸਕਦਾ, ਬਿਲਕੁਲ ਵੀ ਨਹੀਂ।
ਹੁਣ ਕਈ ਵਾਰੀ ਮਾਫ ਕਰੋ ਮੈਂ ਸ਼ਬਦ ਵਰਤ ਰਿਹਾ, ਹੁਣ ਕਈ ਵਾਰੀ ਅਸੀਂ ਇੱਕ ਆਖ ਵੀ ਦਿੰਦੇ ਹਾਂ, ਸ਼ਬਦ ਵਰਤ ਵੀ ਦਿੰਦੇ ਹਾਂ ਵੀ ਜਦੋਂ ਵੀ ਘਰ 'ਚ ਬੱਚਾ ਹੋਣ ਵਾਲਾ ਹੋਵੇ ਅਸੀਂ ਅੰਦਾਜ਼ੇ ਬਹੁਤ ਲਾਉਂਦੇ ਹਾਂ, ਕੁੜੀ ਕੇ ਮੁੰਡਾ, ਕੁੜੀ ਕੇ ਮੁੰਡਾ, ਹੈ ਤਾਂ ਉਹਦੇ ਬਣਾਏ ਆਕਾਰ, ਹੁਕਮ ਨੂੰ ਕੌਣ ਬੁੱਝ ਸਕਦਾ ਹੁੰਦਾ ਹੈ? ਉਹਦੇ ਸਾਜੇ ਹੋਏ ਨੇ ਆਕਾਰ ਇਹ ਸਾਰੇ। ਸਾਹਿਬ ਕਹਿੰਦੇ ਉਹਦੇ ਹੁਕਮ ਨੂੰ ਇਹ ਬਿਆਨ ਨਹੀਂ ਕੀਤਾ ਜਾ ਸਕਦਾ ਜੀ। ਹੁਣ ਤੁਸੀਂ ਰੋਜ਼ ਪੜ੍ਹਦੇ, ਮੈਂ ਫਿਰ ਇੱਕ ਬਚਨ ਸਾਂਝਾ ਕਰਨ ਲੱਗਿਆ। ਤੂੰ ਕਰਤਾ ਸਚਿਆਰ ਮੈਂਡਾ ਸਾਈਂ। ਤੂੰ ਕਰਤਾ ਦਾ ਭਾਵ, ਕਰਤਾ ਦਾ ਭਾਵ ਬਣਾਉਣ ਵਾਲਾ, ਤੂੰ ਬਣਾਉਣ ਵਾਲਾ ਹੈ, ਸਾਰਿਆਂ ਨੂੰ ਬਣਾਉਣ ਵਾਲਾ ਹੈ। ਸਚਿਆਰ ਹੈ ਤੂੰ, ਆਪ ਸਚਿਆਰ ਹੈ, ਪਰ ਉਹਨੇ ਜੋ ਵੀ ਚੀਜ਼ ਬਣਾਈ ਹੈ ਨਾ, ਉਹ ਨਾਸ਼ ਆਲੂ ਨਾਸ਼ ਹੋਣ ਵਾਲੀ ਹੈ, ਜੋ ਵੀ ਉਹਨੇ ਚੀਜ਼ ਬਣਾਈ ਹੈ ਇਸ ਜਗਤ ਦੇ ਅੰਦਰ। ਪਰ ਆਪ ਉਹ ਸਚਿਆਰ ਹੈ ਜੀ, ਉਹ ਨਾਸ਼ ਨਹੀਂ ਹੋ ਸਕਦਾ ਕਦੇ ਵੀ। ਤੂੰ ਕਰਤਾ ਸਚਿਆਰ, ਮੈਂਡਾ ਦਾ ਭਾਵ ਮੇਰਾ, ਮੈਂਡਾ ਸਾਈਂ, ਤੂੰ ਸਾਡਾ ਮਾਲਕ ਹੈ, ਸਾਈਂ ਹੈ, ਮੇਰਾ ਸਾਈਂ ਹੈ। ਜੋ ਤੂੰ ਭਾਵੈ ਸੋਈ ਥੀਸੀ, ਇਹ ਹੁਕਮ ਦੀ ਗੱਲ ਹੈ। ਜੋ ਤੈਨੂੰ ਭਾਉਂਦਾ ਹੈ ਉਹ ਜਗਤ ਵਿੱਚ ਹੁੰਦਾ ਹੈ। ਤੈਨੂੰ ਕੀ ਭਾਉਂਦਾ ਹੈ ਹੁਕਮ ਨਾ ਕਿਹਾ ਜਾਏ, ਇਹ ਵੀ ਹੁਕਮ ਕੋਈ ਨਹੀਂ ਬਿਆਨ ਕਰ ਸਕਦਾ। ਤੈਨੂੰ ਕੀ ਚੰਗਾ ਲੱਗਦਾ ਹੈ? ਤੂੰ ਜਗਤ ਵਿੱਚ ਖਿੰਨ ਮਾਤਰ ਦੇ ਅੰਦਰ ਕੀ ਕਰ ਦਵੇਂ, ਕੀ ਵਰਤਾ ਦਵੇਂ, ਇਸ ਹੁਕਮ ਨੂੰ ਕੋਈ ਨਹੀਂ ਬਿਆਨ ਕਰ ਸਕਦਾ ਜੀ, ਕੋਈ ਨਹੀਂ ਆਖ ਸਕਦਾ। ਜੋ ਤੋ ਭਾਵੈ ਸੋਈ ਥੀਸੀ, ਪਰ ਇਹ ਗੱਲ ਅਟਲ ਹੈ ਜੀ, ਜੋ ਉਹਨੇ ਕਰ ਦਿੱਤਾ ਉਹਨੂੰ ਕੋਈ ਰੋਕ ਨਹੀਂ ਸਕਦਾ। ਜੋ ਉਹਨੇ ਕੁਦਰਤ ਚ ਵਰਤਾਤਾ ਉਹਨੂੰ ਕੋਈ ਰੋਕ ਨਹੀਂ ਸਕਦਾ ਜੀ, ਕਿਸੇ ਚ ਸਮਰੱਥ ਹੀ ਨਹੀਂ ਹੈ। ਮਨੁੱਖ ਮੁਖ ਰਾਹੀਂ ਬਿਆਨ ਬਹੁਤ ਕੁਝ ਕਰ ਦੇਗਾ, ਐਵੇਂ ਨਹੀਂ ਹੋਣਾ ਚਾਹੀਦਾ ਸੀ, ਐਵੇਂ ਹੋਣਾ ਚਾਹੀਦਾ ਸੀ, ਆਪਣੀ ਮੱਤ ਬਹੁਤ ਵਰਤਦੇ ਮਨੁੱਖ, ਪਰ ਜੋ ਉਹਨੂੰ ਚੰਗਾ ਲੱਗਦਾ ਉਹਨੇ ਜਗਤ ਚ ਕਰਨਾ ਜੀ। ਜੋ ਤੋ ਭਾਵੈ ਸੋਈ ਥੀਸੀ, ਜੋ ਤੂੰ ਦੇਹ ਸੋਈ ਹੋ ਪਾਈ। ਜੋ ਤੂੰ ਦੇਣਾ ਉਹ ਮੈਂ ਪ੍ਰਾਪਤ ਕਰਦਾ। ਹੁਣ ਇਸ ਗੱਲ ਤੋਂ ਵੀ ਅਸੀਂ ਮੁਨਕਰ ਨਹੀਂ ਹੋ ਸਕਦੇ ਜੀ। ਜੋ ਉਹਨੇ ਸਾਡੇ ਜੀਵਨ ਚ ਵਰਤਾਵਾ ਵਰਤਾ ਦਿੱਤਾ ਉਹ ਸਾਨੂੰ ਹੰਢਾਣਾ ਪਏਗਾ, ਉਹਦਾ ਹੁਕਮ ਹੈ, ਅਸੀਂ ਨਹੀਂ ਭੱਜ ਸਕਦੇ ਉਸ ਚੀਜ਼ ਤੋਂ ਵੀ। ਮੈਂ ਬੇਨਤੀ ਕੀਤੀ ਹੋਣੀ, ਮਨੁੱਖ ਆਪਣੀ ਮੱਤ ਬਹੁਤ ਵਰਤ ਲੇਗਾ ਜੀ, ਰੱਬ ਨੇ ਠੀਕ ਨਹੀਂ ਕੀਤਾ, ਚੰਗਾ ਨਹੀਂ ਕੀਤਾ, ਇਹ ਵੀ ਨਹੀਂ ਹੋਣਾ ਚਾਹੀਦਾ, ਪਰ ਸਾਹਿਬ ਜੀ ਕਹਿੰਦੇ ਜੋ ਉਹਨੇ ਕਰਤਾ ਉਹ ਸਾਨੂੰ ਹੰਢਾਣਾ ਪਏਗਾ। ਜੋ ਤੂੰ ਦੇਹ ਸੋਈ ਹੋ ਪਾਈ। ਹੁਣ ਸਾਹਿਬ ਜੀ ਨੇ ਬਚਨ ਤਾਂ ਆਖੇ ਵੀ ਤੇਰੇ ਹੁਕਮ ਦੇ ਅਸੀਂ ਉਲੰਘਣਾ ਨਹੀਂ ਕਰ ਸਕਦੇ। ਦੇਖੋ ਮੈਂ ਨੁਕਤਾ ਦਿਆਂ ਆਪ ਜੀ ਨੂੰ, ਗੁਰਬਾਣੀ ਦੇ ਅੰਦਰ ਹੁਕਮ ਨੂੰ ਮੰਨਣ ਦੀ ਗੱਲ ਹੈ ਜੀ, ਹੁਕਮ ਦੇ ਉਲੰਘਣਾ ਕਰਨ ਦੀ ਗੱਲ ਨਹੀਂ ਹੈ। ਜੇ ਮਨੁੱਖ ਪਰਮਾਤਮਾ ਦੇ ਹੁਕਮ ਦੀ ਉਲੰਘਣਾ ਕਰਦਾ ਹੈ ਤੇ ਉਹ ਬੇਮੁਖ ਹੁੰਦਾ ਹੈ। ਤੁਸੀਂ ਬਚਨ ਪੜ੍ਹਦੇ ਨਾ, ਆਪਣਾ ਭਾਣਾ ਜੋ ਚੱਲੈ ਭਾਈ ਵਿਛੜ ਚੋਟਾਂ ਖਾਵੇ। ਉਹ ਚੋਟਾਂ ਖਾਂਦਾ ਹੈ, ਉਹ ਦੁਬਿਧਾ ਚ, ਮੋਹ ਮਾਇਆ ਚ, ਵਿਕਾਰਾਂ ਦੇ ਵਿੱਚ ਜੀਵਨ ਨੂੰ ਬਸਰ ਕਰਦਾ ਹੈ ਜਦੋਂ ਉਲੰਘਣਾ ਕਰਦਾ ਗੁਰੂ ਦੇ ਹੁਕਮ ਦੀ। ਪਰ ਜਿਹੜੇ ਗੁਰੂ ਦੇ ਹੁਕਮ ਨੂੰ ਮੰਨ ਲੈਂਦੇ ਨੇ ਉਹ ਪ੍ਰਵਾਨ ਹੋ ਜਾਂਦੇ ਨੇ। ਉਹਨਾਂ ਨੂੰ ਗੁਰੂ ਸਾਹਿਬ ਜੀ ਨੇ ਆਪਣਾ ਆਖਿਆ, ਭਰਾ ਆਖਿਆ, ਸਾਕ ਸੰਬੰਧੀ ਆਖਿਆ, ਆਪਣਾ ਸਿੱਖ ਆਖਿਆ ਉਹਨੂੰ, ਜਿਹੜੇ ਹੁਕਮ ਨੂੰ ਮੰਨਦੇ ਨੇ। ਤੇ ਉਹਦੇ ਹੁਕਮ ਦੇ ਵਿੱਚ ਜੋ ਵੀ ਹੋਵੇ ਸਾਡੇ ਜੀਵਨ ਦੇ ਅੰਦਰ, ਚਾਹੇ ਦੁੱਖ ਆਵੇ, ਸੁੱਖ ਆਵੇ, ਚਾਹੇ ਉਹ ਮਹਿਲਾਂ 'ਚ ਬਿਠਾ ਦੇ, ਚਾਹੇ ਰੋਡ ਤੇ ਬਿਠਾ ਦੇ, ਸਾਹਿਬ ਕਹਿੰਦੇ ਤੇਰਾ ਉਹਦਾ ਹੁਕਮ ਮੰਨਣਾ ਲਾਜ਼ਮੀ ਹੈ। ਉੱਥੇ ਸ਼ੁਕਰਾਨਾ ਕਰਨਾ ਜ਼ਰੂਰੀ ਹੈ, ਤਾਂ ਪ੍ਰਵਾਨਗੀ ਹੈ ਜੀ। ਚਾਹੇ ਉਹ ਸਾਡੇ ਜੀਵਨ 'ਚ ਜੋ ਮਰਜ਼ੀ ਵਰਤਾ ਦੇ, ਜੋ ਤੂੰ ਦੇਹ, ਮੈਂ ਫਿਰ ਬਚਨ ਸਾਂਝਾ ਕਰਨ ਲੱਗਾ, ਜੋ ਤੂੰ ਦੇਹ ਸੋਈ ਹਉ ਪਾਈ। ਉਹ ਜੋ ਮਰਜ਼ੀ ਕਰ ਸਕਦਾ ਜੀ ਜੀਵਨ 'ਚ, ਦੁੱਖ ਦਵੇ, ਸੁੱਖ ਦਵੇ, ਪਰੇਸ਼ਾਨੀਆਂ ਦਵੇ, ਉਜਾੜ ਦਵੇ, ਪਰ ਸਾਡੇ ਮੁੱਖ 'ਚ ਕੀ ਹੋਣਾ ਚਾਹੀਦਾ? ਸ਼ੁਕਰਾਨਾ। ਤਾਂ ਹੁਕਮ ਮੰਨਿਆ ਸੀ। ਹੁਣ ਦੇਖੋ ਤੁਸੀਂ ਇਤਿਹਾਸ ਵੱਲ ਦੇਖੋ, ਤਖਤ ਵੀ ਹੈ, ਰਾਜ ਭਾਗ ਵੀ ਹੈ, ਇੱਕ ਪਾਸੇ ਫਿਰ ਤੱਤੀ ਤਵੀ ਵੀ ਆ ਗਈ ਜੀ। ਤੇ ਉੱਥੇ ਕੀ ਆਖਿਆ ਜਾ ਰਿਹਾ? ਤੇਰਾ ਕੀਆ ਮੀਠਾ ਲੱਗਿਆ। ਹੁਣ ਕੀ ਭਾਵ ਹੈ ਉੱਥੇ? ਹੁਕਮ ਨੂੰ ਮੰਨਿਆ ਗਿਆ ਜੀ, ਪ੍ਰਵਾਨਗੀ ਤਾਂ ਹੋਈ ਹੈ ਜੀ। ਇੱਕ ਪਾਸੇ ਪਰਿਵਾਰ ਹੈ, ਸਾਕ ਸੰਬੰਧੀ ਵੀ ਨੇ, ਪਰਿਵਾਰ ਨੇ, ਬੱਚੇ ਖੇਡ ਰਹੇ ਆ, ਮਾਂ ਵੀ ਹੈ, ਇੱਕ ਪਾਸੇ ਕੰਡਿਆਂ ਦਾ ਸੱਥਰ ਆ ਗਿਆ ਜੀ। ਫਿਰ ਕੀ ਆਖਿਆ ਜਾ ਰਿਹਾ? ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਉੱਥੇ ਫਿਰ ਵੀ ਧੰਨਵਾਦ ਹੈ, ਫਿਰ ਵੀ ਸ਼ੁਕਰਾਨਾ ਹੈ। ਮੈਂ ਜਿਹੜੀ ਬੇਨਤੀ ਕਰੇ, ਜੇ ਜੀਵਨ 'ਚ ਜੋ ਵੀ ਉਹਨੇ ਵਰਤਾਵਾ ਕਰਤਾ, ਜੇ ਅਸੀਂ ਉਲੰਘਣਾ ਕਰਤੀ, ਉਲੰਘਣਾ ਦਾ ਭਾਵ ਉਲਾਂਭੇ ਦੇ ਤੇ ਆਪਣੀ ਮਤ ਵਰਤਤੀ ਵੀ ਇਹ ਰੱਬ ਨੇ ਠੀਕ ਨਹੀਂ ਕੀਤਾ, ਚੰਗਾ ਨਹੀਂ ਕੀਤਾ, ਸਾਹਿਬ ਕਹਿੰਦੇ ਉਹ ਵਿਛੜ ਚੋਟਾਂ ਖਾਵੇ, ਉਹ ਚੋਟਾਂ ਖਾਂਦੇ ਨੇ ਵਿਛੜ ਕੇ। ਹਾਂਜੀ, ਉਹਦੇ ਹੁਕਮ ਨੂੰ ਅਸੀਂ ਮੰਨ ਲੈਂਦੇ ਆ ਵੀ ਤੇਰਾ ਹੁਕਮ ਹੈ ਜੀ, ਜੋ ਤੂੰ ਦੇਂਗਾ ਅਸੀਂ ਪ੍ਰਵਾਨ ਕਰਾਂਗੇ ਜੀ, ਉਹ ਪ੍ਰਵਾਨ ਨੇ ਜੀ। ਮੈਂ ਫਿਰ ਇਤਿਹਾਸ ਚੋਂ ਸਾਂਝ ਕਰਨ ਲੱਗਿਆ। ਨਨਕਾਣਾ ਸਾਹਿਬ ਦਾ ਸਾਕਾ ਹੋਇਆ ਜੀ, ਗੱਲ ਹੁਕਮ ਨੂੰ ਮੰਨਣ ਦੀ ਹੈ ਜੀ। ਉੱਨੀ ਸੌ ਇੱਕੀ ਚ ਹੋਇਆ, ਇੱਕੀ ਫਰਵਰੀ ਉੱਨੀ ਸੌ ਇੱਕੀ ਨੂੰ।
ਜਿਹਦੇ ਵਿੱਚ ਕਰਤਾਰ ਸਿੰਘ ਝੱਬਰ, ਲਛਮਣ ਸਿੰਘ ਧਾਰੋਵਾਲੀ, ਇਹ ਬੜੇ ਸੁਚੱਜੇ ਸਿੰਘ ਸਨ ਜੀ, ਜਿਹੜੇ ਆਗੂ ਬਣ ਕੇ ਗਏ ਸਨ। ਇਹ ਸਤਾਰਾਂ ਫਰਵਰੀ ਨੂੰ ਇਹਨਾਂ ਨੇ ਮੀਟਿੰਗ ਕੀਤੀ ਸੀ ਅੰਮ੍ਰਿਤਸਰ ਦੇ ਵਿੱਚ, ਮਤਾ ਪਾਇਆ ਸੀ ਵੀ ਉੱਨੀ ਫਰਵਰੀ ਨੂੰ ਚਾਲੇ ਪਾਣੇ ਨੇ, ਤੇ ਉੱਨੀ ਫਰਵਰੀ ਨੂੰ ਚਾਲੇ ਪਾ ਕੇ ਇੱਕੀ ਫਰਵਰੀ ਨੂੰ ਸ਼ਹਾਦਤਾਂ ਪਾਈਆਂ ਇਹਨਾਂ ਨੇ। ਇਹਨਾਂ ਦੇ ਵਿੱਚੋਂ ਮੈਂ ਇੱਕ ਘਟਨਾ ਸਾਂਝੀ ਕਰਨ ਲੱਗਿਆ, ਉਹ ਮੈਂ ਪਹਿਲਾਂ ਵੀ ਸਾਂਝੀ ਕਰ ਚੁੱਕਿਆ ਜੀ, ਪਰ ਅੱਜ ਸਾਕੇ ਦਾ ਦਿਨ ਹੈ, ਇਸ ਲਈ ਮਜਬੂਰੀ ਹੈ, ਮੈਂ ਸਾਂਝ ਜ਼ਰੂਰ ਕਰਨੀ ਤੁਹਾਡੇ ਨਾਲ। ਚੱਕ ਬਡਾਲਾ ਪਿੰਡ ਹੈ ਜੀ ਇੱਕ, ਉੱਥੇ ਇੱਕ ਮਾਂ ਰਹਿੰਦੀ ਹੈ। ਇਹਦੇ ਵਿੱਚ ਹੀ ਇਤਿਹਾਸ ਚੋਂ ਸਾਨੂੰ ਹੁਕਮ ਦਾ ਵੀ ਪਤਾ ਲੱਗ ਜਾਣਾ ਵੀ ਜਿਹੜੇ ਹੁਕਮ ਨੂੰ ਮੰਨਦੇ ਨੇ ਉਹ ਪ੍ਰਵਾਨ ਨੇ ਜੀ। ਇੱਕ ਮਾਂ ਰਹਿੰਦੀ ਹੈ, ਪਤੀ ਚੜ੍ਹਾਈ ਕਰ ਗਿਆ ਤੇ ਦੋ ਪੁੱਤਰ ਹੈ ਜੀ ਉਹਦੇ, ਇੱਕ ਪ੍ਰੀਤਮ ਸਿੰਘ ਤੇ ਇੱਕ ਬਾਹਰਾ ਸਿੰਘ। ਮਾਂ ਲੋਕਾਂ ਦੇ ਘਰਾਂ ਦੇ ਭਾਂਡੇ ਮਾਂਜ ਕੇ ਜਾਂ ਕੰਮ ਕਾਜ ਕਰਕੇ ਪੁੱਤਰਾਂ ਨੂੰ ਪਾਲ ਰਹੀ ਹੈ, ਪਰ ਬੜਾ ਔਖਾ ਹੋ ਗਿਆ ਜੀ ਉਹਨਾਂ ਲਈ ਪਾਲਣਾ ਆਪਣੇ ਦੋਨਾਂ ਬੱਚਿਆਂ ਨੂੰ। ਉਹ ਦੋਨਾਂ ਬੱਚਿਆਂ ਨੂੰ ਆਪਣੇ ਕੋਲ ਬਿਠਾ ਕੇ ਇੱਕ ਦਿਨ ਗੱਲ ਆਖਦੀ ਹੈ। ਮੈਂ ਸੰਖੇਪ ਜਿਹੀ ਬੇਨਤੀ ਕਰਨੀ ਕਿਉਂਕਿ ਸ਼ਲੋਕ ਮੈਂ ਪੂਰਾ ਵਿਚਾਰਨਾ ਤੁਹਾਡੇ ਨਾਲ। ਉਹ ਆਖਦੀ ਵੀ ਪੁੱਤਰੋ, ਮੇਰੇ ਇੰਨੇ ਹੱਡਾਂ 'ਚ ਜ਼ੋਰ ਨਹੀਂ ਵੀ ਤੁਹਾਨੂੰ ਦੋਨਾਂ ਨੂੰ ਪਾਲ ਸਕਾਂ, ਮੈਂ ਚਾਹੁੰਦੀ ਵੀ ਤੁਹਾਡੇ ਦੋਨਾਂ 'ਚੋਂ ਇੱਕ ਅਨਾਥ ਆਸ਼ਰਮ ਚਲਾ ਜਾਵੇ, ਉੱਥੇ ਚਲੋ ਦੇਖ ਰੇਖ ਵੀ ਚੰਗੀ ਹੋ ਜਾਏਗੀ, ਥੋੜਾ ਜਿਹਾ ਪੜ੍ਹ ਵੀ ਲਵੋਗੇ ਤੁਸੀਂ। ਦੋਵਾਂ ਭਰਾਵਾਂ ਚੋਂ ਪ੍ਰੀਤਮ ਸਿੰਘ ਸੀ ਜੀ ਛੋਟਾ, ਉਹਨੇ ਆਖਿਆ ਵੀ ਮਾਂ, ਬਾਰਾ ਸਿੰਘ ਇੱਥੇ ਰਹੇਗਾ, ਮੈਂ ਜਾਵਾਂਗਾ ਅਨਾਥ ਆਸ਼ਰਮ। ਚਲੋ ਵੀ ਤਿਆਰ ਹੋਏ ਮਾਂ ਪੁੱਤ ਦੋਵੇਂ ਆਪਣੇ ਭਰਾ ਨੂੰ ਤਰਨ ਤਾਰਨ ਦੇ ਆਸ਼ਰਮ ਦੇ ਵਿੱਚ ਛੱਡ ਆਏ ਜੀ। ਸਮਾਂ ਬੀਤਿਆ, ਗੁਰਸਿੱਖ ਸਨ ਦੋਵੇਂ, ਬਾਣੀ ਨਾਲ ਨਾਮ ਨਾਲ ਜੁੜੇ ਸਨ ਜੀ ਦੋਵੇਂ। ਉਮਰਾਂ ਬਹੁਤੀਆਂ ਨਹੀਂ ਸੀ, ਪੰਦਰਾਂ ਪੰਦਰਾਂ ਜਾਂ ਸੋਲਾਂ ਸਤਾਰਾਂ ਸਾਲ ਦੀ ਸੀ, ਇੱਕ ਦੀ ਪੰਦਰਾਂ ਦੀ ਹੋਵੇਗੀ, ਇੱਕ ਦੀ ਸਤਾਰਾਂ ਦੀ ਜਾਂ ਸੋਲਾਂ ਦੀ ਹੋਵੇਗੀ, ਬਹੁਤੀ ਉਮਰਾਂ ਨਹੀਂ ਸੀ ਇਹਨਾਂ ਦੀਆਂ, ਪਰ ਜਜ਼ਬੇ ਚੰਗੇ ਸਨ ਇਹਨਾਂ ਦੇ। ਹੁਣ ਪ੍ਰੀਤਮ ਸਿੰਘ ਅਨਾਥ ਆਸ਼ਰਮ ਰਹਿੰਦਾ ਜੀ। ਤਰਨ ਤਾਰਨ ਸਾਹਿਬ ਦਾ ਸਾਕਾ ਹੋਇਆ, ਉਦੋਂ ਪ੍ਰੀਤਮ ਸਿੰਘ ਨੇ ਆਪਣੇ ਮਿੱਤਰਾਂ ਨੂੰ ਗੱਲ ਆਖੀ ਵੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਘਰ ਸੀਸ ਮੰਗ ਰਿਹਾ, ਆਪਾਂ ਨੂੰ ਜਾਣਾ ਚਾਹੀਦਾ ਹੈ। ਮਨ ਦੇ ਵਿੱਚ ਆਇਆ ਵੀ ਆਪਾਂ ਨੂੰ ਜਾਣਾ ਚਾਹੀਦਾ, ਇਹ ਮੌਕੇ ਵਾਰ-ਵਾਰ ਨਹੀਂ ਮਿਲਦੇ ਜੀ ਸ਼ਹਾਦਤਾਂ ਦੇ। ਪ੍ਰਬੰਧਕਾਂ ਨੇ ਦਰਵਾਜ਼ੇ ਲਾ ਦਿੱਤੇ ਵੀ ਜੇ ਬੱਚੇ ਚਲੇ ਗਏ ਤੇ ਕੱਲ ਨੂੰ ਮਾਂ ਪਿਓ ਨੂੰ ਅਸੀਂ ਕੀ ਜਵਾਬ ਦੇਵਾਂਗੇ, ਕੀ ਆਖਾਂਗੇ। ਉਹਨਾਂ ਨੇ ਦਰਵਾਜ਼ੇ ਲਾਤੇ, ਚਾਰ ਪੰਜ ਦਿਨ ਦਰਵਾਜ਼ਾ ਲੱਗਿਆ ਰਿਹਾ ਅਨਾਥ ਆਸ਼ਰਮ ਦਾ।
ਸਾਕਾ ਹੋ ਗਿਆ ਜੀ, ਸਭ ਠੀਕ ਹੋ ਗਿਆ, ਫਿਰ ਦਰਵਾਜ਼ੇ ਉਹਨਾਂ ਨੇ ਖੋਲੇ। ਹੁਣ ਪ੍ਰੀਤਮ ਸਿੰਘ ਦਾ ਮਨ ਨਹੀਂ ਲੱਗ ਰਿਹਾ ਜੀ ਉੱਥੇ, ਵੀ ਮੌਕਾ ਮਿਲਿਆ ਸੀ ਸ਼ਹਾਦਤ ਦਾ ਪਰ ਜਾ ਨਹੀਂ ਸਕਿਆ। ਉਹਨੇ ਚਿੱਠੀ ਲਿਖਤੀ ਜੀ ਘਰ ਕਿ ਮਾਂ ਮੇਰਾ ਹੁਣ ਦਿਲ ਨਹੀਂ ਲੱਗਦਾ, ਮੈਂ ਵਾਪਸ ਆਉਣਾ ਚਾਹੁੰਦਾ। ਹੁਣ ਮੈਂ ਥੋੜਾ ਮੋਟਾ ਪੜ੍ਹ ਲਿਖ ਲੈਂਦਾ ਜੀ ਪੰਜਾਬੀ ਚੰਗੀ ਤਰ੍ਹਾਂ, ਗੁਰਬਾਣੀ ਵੀ ਸਿੱਖ ਲਈ ਹੈ ਮੈਂ, ਕਿਵੇਂ ਨਾ ਕਿਵੇਂ ਪਾਠ ਕਰਕੇ ਆਪਾਂ ਗੁਜ਼ਾਰਾ ਕਰ ਲਾਂਗੇ, ਪਰ ਮੈਂ ਘਰੇ ਆਉਣਾ ਚਾਹੁੰਦਾ। ਹੁਣ ਮਾਂ ਥੋੜਾ ਆਖੇਗੀ ਵੀ ਤੂੰ ਨਹੀਂ ਆਉਣਾ। ਮਾਂ ਕਹਿੰਦੀ ਪੁੱਤਰ ਕੋਈ ਨਹੀਂ, ਤੂੰ ਵਾਪਸ ਆ ਜਾ। ਇਹ ਵਾਪਸ ਆ ਗਿਆ। ਅਜੇ ਚਾਰ ਪੰਜ ਦਿਨ ਹੀ ਬਤੀਤ ਹੋਏ ਸੀ ਜੀ, ਇੱਕ ਚਿੱਠੀ ਆ ਗਈ ਘਰ। ਬਾਰਾ ਸਿੰਘ ਨੇ ਚਿੱਠੀ ਫੜੀ ਤੇ ਪ੍ਰੀਤਮ ਸਿੰਘ ਕੋਲ ਲੈ ਗਿਆ ਵੀ ਹੁਣ ਭਰਾ ਤਾਂ ਪੜ੍ਹਨਾ ਜਾਣਦਾ ਪੰਜਾਬੀ। ਉਹ ਕਹਿੰਦਾ ਵੀਰਿਆ ਅੱਗੇ ਲੋਕਾਂ ਕੋਲੋਂ ਪੜ੍ਹਾਉਂਦੇ ਸਾਂ, ਹੁਣ ਤੈਨੂੰ ਪੰਜਾਬੀ ਆਂਦੀ, ਤੂੰ ਪੜ੍ਹ, ਕੀ ਲਿਖਿਆ ਵਿੱਚ। ਉਹ ਪਹਿਲੇ ਚਾਰ ਪੰਜ ਸ਼ਬਦ ਪੜ੍ਹਦਾ ਜੀ, ਫਤਿਹ ਵਿੱਚ ਬੁਲਾਈ ਹੁੰਦੀ ਹੈ, ਪੜ੍ਹਦਾ। ਚਾਰ ਪੰਜ ਸ਼ਬਦ ਪੜ੍ਹਨ ਤੋਂ ਬਾਅਦ ਉਹ ਚੁੱਪ ਹੋ ਜਾਂਦਾ। ਬਾਰਾ ਸਿੰਘ ਆਖਦਾ ਵੀ ਵੀਰਿਆ ਬੋਲ ਤਾਂ ਸਹੀ, ਲਿਖਿਆ ਕੀ ਹੈ? ਪਰ ਬੋਲਦਾ ਨਹੀਂ। ਉਹ ਕਹਿੰਦਾ ਫਿਰ ਤੇਰੇ ਨਾਲ ਚੰਗੇ ਤਾਂ ਦੂਜੇ ਸਨ, ਸਾਰੀ ਪੜ੍ਹ ਕੇ ਤਾਂ ਸੁਣਾਉਂਦੇ ਸਨ ਚਿੱਠੀ, ਤੇ ਤੂੰ ਕੁਝ ਬੋਲਦਾ ਹੀ ਨਹੀਂ ਪਿਆ। ਬਾਰਾ ਸਿੰਘ ਨੇ ਚਿੱਠੀ ਖੋਹ ਲਈ, ਖੋਹ ਕੇ ਕਹਿੰਦੇ ਮੈਂ ਕਿਸੇ ਹੋਰ ਕੋਲ ਪੜ੍ਹਾ ਲਾਂਗਾ। ਹੁਣ ਬਾਰਾ ਸਿੰਘ ਅੱਗੇ ਅੱਗੇ, ਪ੍ਰੀਤਮ ਸਿੰਘ ਪਿੱਛੇ ਪਿੱਛੇ ਹੈ, ਦੌੜਦੇ ਨੇ। ਮਾਂ ਆਖਦੀ ਹੈ ਵੀ ਪੁੱਤਰ ਅਜੇ ਚਾਰ ਦਿਨ ਹੋਇਆ ਤੇ ਤੁਸੀਂ ਲੜਨ ਵੀ ਲੈ ਗਏ ਜੇ, ਲੜਦੇ ਕਾਹਤੋਂ ਜੇ? ਮਾਂ ਕੋਲ ਬੈਠ ਕੇ ਪ੍ਰੀਤਮ ਸਿੰਘ ਆਖਦਾ ਵੀ ਮਾਂ ਇਹ ਚਿੱਠੀ ਆਈ ਹੈ ਨਨਕਾਣਾ ਸਾਹਿਬ ਦੇ ਸਾਕੇ ਦੀ, ਵੀ ਜਿਨ੍ਹਾਂ ਨੇ ਸ਼ਹਾਦਤਾਂ ਪਾਉਣੀਆਂ ਉਹ ਆ ਜਾਣ। ਨਾਮ ਬਾਰਾ ਸਿੰਘ ਦਾ ਲਿਖਿਆ ਜੀ। ਮੈਨੂੰ ਮੌਕਾ ਮਿਲਿਆ ਸੀ, ਮੈਂ ਨਹੀਂ ਜਾ ਸਕਿਆ, ਤੇ ਮੇਰਾ ਮਨ ਕਰਦਾ ਵੀ ਬਾਰਾ ਸਿੰਘ ਤੇਰੇ ਕੋਲ ਰਹੇਗਾ ਤੇ ਮੈਂ ਜਾਵਾਂਗਾ, ਮੈਂ ਸ਼ਹਾਦਤ ਪਾਵਾਂਗਾ। ਹੁਣ ਬਾਰਾ ਸਿੰਘ ਕਹਿੰਦਾ ਨਹੀਂ ਵੀਰਿਆ ਤੂੰ ਘਰੇ ਰਹੇਗਾ, ਤੂੰ ਪੜ੍ਹ ਲਿਖ ਲਿਆ, ਪੜ੍ਹ ਲਿਖ ਲਿਆ ਥੋੜਾ ਬਹੁਤ, ਤੂੰ ਮਾਂ ਦਾ ਧਿਆਨ ਰੱਖੀ ਤੇ ਮੈਂ ਸ਼ਹਾਦਤ ਪਾਉਣ ਜਾਵਾਂਗਾ। ਇਹ ਇਹ ਚਾਅ ਹੈ ਜੀ ਸ਼ਹਾਦਤ ਦਾ। ਮੈਂ ਅੱਗੇ ਵੀ ਬੇਨਤੀ ਕੀਤੀ, ਜਿਨ੍ਹਾਂ ਦੀ ਇਬਾਦਤ ਹੁੰਦੀ ਹੈ ਉਹ ਸ਼ਹਾਦਤ ਤੱਕ ਪਹੁੰਚਦੇ ਨੇ, ਜਿਨ੍ਹਾਂ ਦੀ ਇਬਾਦਤ ਨਹੀਂ ਉਹ ਸ਼ਹਾਦਤ ਤੱਕ ਨਹੀਂ ਪਹੁੰਚਦੇ। ਬੜਾ ਔਖਾ ਹੈ ਪੈਂਡਾ ਤੈਅ ਕਰਨਾ, ਪਰ ਜਿਨ੍ਹਾਂ ਤੇ ਕਿਰਪਾ ਹੋ ਜਾਂਦੀ, ਬਖਸ਼ਿਸ਼ ਹੋ ਜਾਂਦੀ ਹੈ, ਉਹ ਇਹ ਦਾਤ ਹਾਸਲ ਕਰ ਲੈਂਦੇ ਨੇ। ਹੁਣ ਬਾਰਾ ਸਿੰਘ ਕਹਿੰਦਾ ਵੀਰੇ ਤੂੰ ਇੱਥੇ ਰਹਿ, ਤੈਨੂੰ ਮੌਕਾ ਮਿਲਿਆ ਸੀ ਤੂੰ ਗਵਾ ਲਿਆ, ਹੁਣ ਮੈਂ ਜਾਵਾਂਗਾ। ਆਪਸ ਵਿੱਚ ਬਹਿਸ ਹੋ ਜਾਂਦੀ ਜੀ ਦੋਵੇਂ ਭਰਾਵਾਂ ਦੀ। ਬਾਰਾ ਸਿੰਘ ਕਹਿੰਦਾ ਮੈਂ ਜਾਵਾਂਗਾ, ਪ੍ਰੀਤਮ ਸਿੰਘ ਕਹਿੰਦਾ ਮੈਂ ਜਾਵਾਂਗਾ, ਉਹ ਕਹਿੰਦਾ ਮੈਂ ਜਾਵਾਂਗਾ। ਆਪਸ ਵਿੱਚ ਬਹਿਸ ਕਰਦੇ ਆ। ਮਾਂ ਕਹਿੰਦੀ ਤੁਸੀਂ ਲੜਦੇ ਕਾਹਤੋਂ ਜੇ, ਮੈਂ ਚਾਹੁੰਦੀ ਤੁਸੀਂ ਦੋਵੇਂ ਚਲੇ ਜਾਓ, ਦੋਵੇਂ ਸ਼ਹਾਦਤ ਪਾ ਦਿਓ। ਉਹ ਕਹਿੰਦੀ ਮਾਂ ਤੇਰਾ ਧਿਆਨ ਕੌਣ ਰੱਖੇਗਾ?
ਕੰਮ ਕਾਜ ਮਸਾਂ ਹੁੰਦਾ ਤੇਰੇ ਕੋਲ, ਬੜੀ ਔਖਾਈ ਨਾਲ ਤੂੰ ਸਾਨੂੰ ਵੱਡਿਆਂ ਕੀਤਾ ਹੈ, ਫਿਰ ਤੇਰਾ ਧਿਆਨ ਕਿਉਂ ਰੱਖੇਗਾ, ਤੂੰ ਕਿਵੇਂ ਰਹੇਂਗੀ, ਔਖਾ ਹੋ ਜਾਣਾ। ਮਾਂ ਕਹਿੰਦੀ ਮੇਰੇ ਲਈ ਕੋਈ ਔਖਾ ਨਹੀਂ ਹੋਣਾ। ਹਾਂ ਮੈਂ ਉਦੋਂ ਦੁਖੀ ਹੁੰਦੀ, ਉਦੋਂ ਔਖੀ ਹੁੰਦੀ ਜੇ ਤੁਸੀਂ ਮਾੜੇ ਕੰਮਾਂ 'ਚ ਪੈ ਜਾਂਦੇ, ਨਸ਼ਿਆਂ 'ਚ ਪੈ ਜਾਂਦੇ, ਪਰ ਹੁਣ ਤਾਂ ਤੁਸੀਂ ਮੈਨੂੰ ਇੱਕ ਸ਼ਹੀਦ ਦੀ ਸ਼ਹੀਦ ਦੀ ਮਾਂ ਦਾ ਖਿਤਾਬ ਦੇਣ ਲੱਗੇ ਜੇ, ਤੇ ਮੈਂ ਦੁਖੀ ਕਿਉਂ ਨਾ। ਇਹ ਦੋਵੇਂ ਭਰਾ ਜਾਂਦੇ ਜੀ ਨਨਕਾਣਾ ਸਾਹਿਬ ਦੇ ਸਾਕੇ ਦੇ ਵਿੱਚ ਸ਼ਹਾਦਤਾਂ ਪਾ ਦਿੰਦੇ ਨੇ। ਹੁਣ ਅੱਜ ਵਾਂਗੂ ਫੋਨ ਨਹੀਂ ਹੁੰਦੇ ਸਨ, ਉਦੋਂ ਘਰ ਘਰ ਵਿੱਚ ਸਿੰਘ ਜਿਹੜੇ ਸਿੰਘਾਂ ਦੀ ਡਿਊਟੀਆਂ ਲੱਗਦੀਆਂ ਸੀ, ਜਿਨ੍ਹਾਂ ਦੀ ਸ਼ਹਾਦਤ ਹੋ ਗਈ ਉਹਨਾਂ ਨੂੰ ਘਰ ਜਾ ਕੇ ਚਿੱਠੀ ਦੇ ਕੇ ਆਓ ਤੇ ਦੱਸ ਕੇ ਆਓ ਵੀ ਤੁਹਾਡੇ ਪੁੱਤਰ ਜਾਂ ਕੋਈ ਵੱਡੇ ਵਡੇਰੇ ਸ਼ਹੀਦ ਹੋ ਚੁੱਕੇ ਨੇ। ਹੁਣ ਮਾਂ ਦੇ ਪਿੰਡ ਵੀ ਪਹੁੰਚੇ ਇੱਕ ਸਿੰਘ, ਉਹ ਸਰਪੰਚ ਨੂੰ ਮਿਲਦਾ ਜਾ ਕੇ। ਸਰਪੰਚ ਨੂੰ ਆਖਦਾ ਵੀ ਬਾਰਾ ਸਿੰਘ ਪ੍ਰੀਤਮ ਸਿੰਘ ਦਾ ਪਿੰਡ ਹੀ ਹੈ? ਕਹਿੰਦੇ ਹਾਂ। ਕਹਿੰਦੇ ਉਹਦੀ ਇੱਕ ਮਾਂ ਰਹਿੰਦੀ ਹੈ ਇੱਥੇ। ਕਹਿੰਦੇ ਜੀ ਉਹਦੇ ਦੋਵੇਂ ਪੁੱਤਰ ਨਾ ਨਨਕਾਣਾ ਸਾਹਿਬ ਦੇ ਸਾਕੇ 'ਚ ਸ਼ਹੀਦ ਹੋ ਗਏ। ਉਹ ਕਹਿੰਦੇ ਵੀ ਤੁਸੀਂ ਮਾਂ ਨੂੰ ਦੱਸਿਓ ਨਾ, ਦੋ ਹੀ ਪੁੱਤਰ ਸੀ, ਇਕੱਲੀ ਰਹਿ ਗਈ ਉਹਨੂੰ, ਬੜਾ ਔਖਾ ਹੋ ਜਾਣਾ ਇਹ ਗੱਲ ਸੁਣਨੀ। ਪਰ ਉਹਨਾਂ ਨੂੰ ਪਤਾ ਨਹੀਂ ਸੀ ਮਾਂ 'ਚ ਕਿੱਡਾ ਵੱਡਾ ਸਬਰ ਭਰਿਆ ਗੁਰੂ ਸਾਹਿਬ ਨੇ, ਹੁਕਮ 'ਚ ਰਹਿਣਾ ਜਾਣਦੀ ਉਹ। ਉਹ ਕਹਿੰਦੇ ਮਾਂ ਨੂੰ ਤੁਸੀਂ ਦੱਸਿਓ ਨਾ ਕੁਝ ਵੀ, ਪ੍ਰਸ਼ਾਦਾ ਪਾਣੀ ਛਕ ਕੇ ਤੁਸੀਂ ਚਲੇ ਜਾਓ, ਅਸੀਂ ਆਪਣੇ ਆਪ ਦੱਸ ਦਿਆਂਗੇ। ਇੱਕੋ ਦਮ ਦੱਸਿਆ ਵੀ ਦੋ ਨੌਜਵਾਨ ਪੁੱਤਰ ਸਨ ਜੀ ਸ਼ਹੀਦ ਹੋ ਗਏ, ਤੇ ਇਹ ਗੱਲ ਸਹਿਣ ਕਰਨੀ ਬੜੀ ਔਖੀ ਹੋ ਜਾਏਗੀ ਮਾਂ ਲਈ। ਉਹ ਪਿੰਡ ਵਾਲੇ ਇਕੱਠ ਜਿਹੜਾ ਨਾ ਸਰਪੰਚ ਦੇ ਘਰੇ ਹੋ ਰਿਹਾ ਹੌਲੀ ਹੌਲੀ। ਮਾਂ ਨੂੰ ਪਤਾ ਲੱਗਿਆ ਵੀ ਸਰਪੰਚ ਦੇ ਘਰ ਜਾ ਰਹੇ, ਪਤਾ ਨਹੀਂ ਕੀ ਹੋ ਗਿਆ, ਮਾਂ ਵੀ ਪਹੁੰਚ ਗਈ। ਉਹ ਮਾਂ ਪਹੁੰਚੀ ਤੇ ਆਪਸ ਵਿੱਚ ਗੱਲ ਕਰ ਰਹੇ ਸੀ। ਜਦੋਂ ਮਾਂ ਪਹੁੰਚੀ ਚੁੱਪ ਹੋ ਗਏ ਸਾਰੇ। ਮਾਂ ਨੂੰ ਖੜਕ ਗਈ ਵੀ ਮੈਨੂੰ ਵੇਖ ਕੇ ਚੁੱਪ ਕਿਉਂ ਹੋ ਗਏ? ਤੇ ਮਾਂ ਪੁੱਛਦੀ ਹੈ ਵੀ ਸਰਪੰਚ ਜੀ ਕੀ ਗੱਲ ਹੋ ਗਈ ਵੀ ਮੈਨੂੰ ਵੇਖ ਕੇ ਚੁੱਪ ਹੋ ਗਏ ਜੇ? ਉਹ ਕਹਿੰਦਾ ਮਾਂ ਕੁਝ ਨਹੀਂ ਹੋਇਆ, ਕੁਝ ਨਹੀਂ ਹੋਇਆ, ਬੇਸੀ ਗੱਲ ਕਰ ਰਹੇ ਸੀ ਪਿੰਡ ਦੀ ਸੀ। ਕਹਿੰਦੇ ਕੋਈ ਤਾਂ ਗੱਲ ਹੋਈ ਹੈ, ਮੈਨੂੰ ਦੱਸੋ, ਤੁਹਾਡੇ ਸਾਰਿਆਂ ਦੇ ਮੂੰਹ ਥੱਲੇ ਹੋ ਗਏ ਨੇ, ਗੱਲ ਕੀ ਹੋਈ ਐ ਸੀ? ਮਾਂ ਨੇ ਖੁਦ ਪੁੱਛ ਲਿਆ, ਮੇਰੇ ਪੁੱਤਰਾਂ ਦੀ ਖਬਰ ਤਾਂ ਨਹੀਂ ਆਈ? ਕਹਿੰਦੇ ਹਾਂ ਮਾਂ, ਤੇਰੇ ਪੁੱਤਰਾਂ ਦੀ ਖਬਰ ਆਈ ਹੈ ਕਿ ਮੇਰੇ ਪੁੱਤਰ ਸ਼ਹੀਦ ਹੋ ਗਏ। ਕਹਿੰਦੇ ਹਾਂ ਤੇਰੇ ਪੁੱਤਰ ਦੋਨੇ ਸ਼ਹੀਦ ਹੋ ਗਏ। ਕਹਿੰਦੇ ਫਿਰ ਤੁਸੀਂ ਚੁੱਪ ਕਿਉਂ ਬੈਠੇ ਜੇ? ਫਿਰ ਜੈਕਾਰੇ ਲਾਓ ਨਾ ਤੁਸੀਂ, ਫਿਰ ਉੱਚੀ ਉੱਚੀ ਜੈਕਾਰੇ ਲਾਓ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਅੱਗੇ ਅਰਦਾਸ ਕਰੋ ਕਿ ਮੇਰੇ ਦੋਵੇਂ ਪੁੱਤਰੋਂ ਨੇ ਪ੍ਰਵਾਨ ਕਰ ਲਏ। ਹੁਣ ਇਹ ਹੁਕਮ ਨੂੰ ਮੰਨਣਾ ਹੈ ਜੀ। ਦੋ ਪੁੱਤਰ ਸ਼ਹਾਦਤ ਪਾ ਗਏ, ਮਾਂ ਫਿਰ ਵੀ ਸ਼ੁਕਰਾਨਾ ਕਰਦੀ ਪਈ ਹੈ, ਮਾਂ ਫਿਰ ਵੀ ਧੰਨਵਾਦ ਕਰਦੀ ਹੈ ਵੀ ਧੰਨਵਾਦ ਉਹ ਕਲਗੀਧਰ ਪਿਤਾ ਪਾਤਸ਼ਾਹ ਜੀ ਦਾ, ਜਿਨੇ ਮੇਰੇ ਦੋਨੇ ਪੁੱਤਰ ਆਪਣੇ ਚਰਨਾਂ 'ਚ ਪ੍ਰਵਾਨ ਕਰ ਲਏ ਤੇ ਮੈਨੂੰ ਸ਼ਹੀਦ ਦੀ ਮਾਂ ਹੋਣ ਦਾ ਖਿਤਾਬ ਦੇ ਗਏ।
ਇਹ ਨਨਕਾਣਾ ਸਾਹਿਬ ਦੇ ਸਾਕੇ 'ਚ ਸ਼ਹੀਦ ਹੋਏ ਜੀ ਦੋਨੇ ਪੁੱਤਰ, ਪੰਦਰਾਂ ਤੇ ਸੋਲਾਂ ਸਤਾਰਾਂ ਸਾਲ ਦੀ ਉਮਰ ਸੀ ਦੋਨਾਂ ਦੀ ਜੀ, ਸ਼ਹਾਦਤ ਪਾ ਗਏ ਉਹ। ਮੈਂ ਜਿਹੜੀ ਬੇਨਤੀ ਕਰ ਰਿਹਾ ਵੀ ਤੂੰ ਕਰਤਾ ਸਚਿਆਰ ਮੈਂਡਾ ਸਾਈ, ਜੋ ਤੋ ਭਾਵੈ ਸੋਈ ਥੀਸੀ, ਜੋ ਤੂੰ ਦੇਹ ਸੋਈ ਹੋ ਪਾਈ। ਜੇ ਅਸੀਂ ਜੇ ਉਹ ਸਾਨੂੰ ਜੋ ਵੀ ਦਿੰਦਾ, ਜੇ ਅਸੀਂ ਸੱਤ ਕਰਕੇ ਮੰਨਦੇ ਆ ਤੇ ਉਹ ਪ੍ਰਵਾਨ ਕਰ ਲੈਂਦਾ ਜੀ। ਜੇ ਸਾਡੇ ਮੁਖ ਚੋਂ ਲਾਂਭੇ ਆ ਜਾਂਦੇ ਨੇ ਫਿਰ ਬਹੁਤ ਔਖਾ ਹੋ ਜਾਂਦਾ ਹੈ, ਫਿਰ ਵਿਛੜ ਚੋਟਾਂ ਖਾਵੈ। ਸਭ ਉਹਦੇ ਹੁਕਮ ਚ ਆਪਾਂ ਜਿਹੜੀ ਬੇਨਤੀ ਕਰੇ ਵੀ ਸੱਚੇ ਤੇਰੇ ਖੰਡ, ਸੱਚੇ ਬ੍ਰਹਮੰਡ, ਸੱਚੇ ਤੇਰੇ ਲੋਕ, ਸੱਚੇ ਆਕਾਰ, ਸੱਚੇ ਤੇਰੇ ਕਰਨੇ ਸਰਬ ਵਿਚਾਰ। ਸਾਹਿਬ ਜੀ ਕਹਿੰਦੇ ਇਹ ਸਾਰੇ ਸਭ ਕੁਝ ਜੋ ਵੀ ਤੂੰ ਕੰਮ ਕਰ ਰਿਹਾ ਨਾ ਸੰਸਾਰ ਚ ਪ੍ਰਮਾਤਮਾ, ਇਹ ਤੇਰੇ ਕੀਤੇ ਹੋਏ ਨੇ, ਕੋਈ ਦੂਜੇ ਤੀਜੇ ਦੇ ਨਹੀਂ। ਸੱਚੇ ਤੇਰੇ ਕਰਨੇ ਸਰਬ ਵਿਚਾਰ, ਜੋ ਵੀ ਵਿਚਾਰ ਹੁੰਦੀ ਹੈ ਇਸ ਕੁਦਰਤ ਦੇ ਅੰਦਰ ਜਾਂ ਵਰਤਾਵਾ ਹੁੰਦਾ ਉਹ ਪਰਮਾਤਮਾ ਦਾ ਕੀਤਾ ਹੋਇਆ ਹੈ। ਸੱਚਾ ਤੇਰਾ ਅਮਰ, ਸੱਚਾ ਦੀਵਾਨ। ਸਾਹਿਬ ਜੀ ਮਹਾਰਾਜ ਜੀ ਬਖਸ਼ਿਸ਼ ਕਰਦੇ ਨੇ। ਅਮਰ ਦਾ ਭਾਵ ਹੈ ਪਾਤਸ਼ਾਹੀ। ਉਹਦੀ ਪਾਤਸ਼ਾਹੀ ਜਿਹੜੀ ਹੈ ਅਮਰ ਹੈ ਜੀ, ਉਹਦੀ ਪਾਤਸ਼ਾਹੀ ਨੂੰ ਕੋਈ ਨਹੀਂ ਮਿਟਾ ਸਕਦਾ। ਜਗਤ ਦੇ ਅੰਦਰ ਬੜੇ ਪਾਤਸ਼ਾਹ ਬਣ ਕੇ ਆਏ ਜੀ, ਉਹਨਾਂ ਦੀ ਪਾਤਸ਼ਾਹੀਆਂ ਮਿੱਟੀ ਹੋ ਗਈਆਂ, ਰੁੱਲ ਗਈਆਂ, ਪਰ ਪ੍ਰਮਾਤਮਾ ਦੀ ਜਿਹੜੀ ਪਾਤਸ਼ਾਹੀ ਹੈ ਨਾ, ਉਹ ਅਮਰ ਹੈ ਹਮੇਸ਼ਾ। ਉਹਦਾ ਦਰਬਾਰ ਜਿਹੜਾ ਉਹ ਸੱਚਾ ਹੈ ਜੀ, ਤੇ ਹਮੇਸ਼ਾ ਸੱਚਾ ਰਹੇਗਾ ਜੀ। ਸੱਚਾ ਤੇਰਾ ਅਮਰ, ਸੱਚਾ ਦੀਵਾਨ। ਹੁਣ ਪਹਿਲਾਂ ਸਾਹਿਬ ਜੀ ਨੇ ਸੱਚੇ ਆਖਿਆ, ਉਹ ਬਹੁਵਚਨ ਸੀ ਜੀ। ਸੱਚੇ ਤੇਰੇ ਕਰਨੇ ਸਰਬ ਵਿਚਾਰ, ਸੱਚੇ ਤੇਰੇ ਖੰਡ, ਕਿੰਨੇ ਖੰਡ, ਬਹੁਵਚਨ ਹੈ ਜੀ। ਹੁਣ ਇੱਕ ਵਚਨ ਆ ਗਿਆ ਸੱਚਾ ਤੇਰਾ ਅਮਰ, ਕਿਉਂਕਿ ਪਾਤਸ਼ਾਹ ਤਾਂ ਇੱਕ ਹੀ ਹੈ ਨਾ ਜੀ, ਦਰਬਾਰ ਤਾਂ ਇੱਕ ਹੀ ਹੁੰਦਾ ਸੱਚਾ। ਬਾਕੀ ਦਰਬਾਰ ਸੰਸਾਰ 'ਚ ਬਹੁਤ ਹੋਣਗੇ, ਪਰ ਸੱਚਾ ਦਰਬਾਰ ਤਾਂ ਪਰਮਾਤਮਾ ਦਾ ਹੀ ਹੈ ਇੱਕ। ਸੱਚਾ ਤੇਰਾ ਅਮਰ, ਸੱਚਾ ਦੀਵਾਨ, ਸੱਚਾ ਤੇਰਾ ਹੁਕਮ, ਸੱਚਾ ਫੁਰਮਾਨ। ਉਹਦਾ ਹੁਕਮ ਵੀ ਸੱਚਾ ਤੇ ਅਟਲ ਹੈ ਜੀ। ਆਪਾਂ ਬੇਨਤੀ ਕਰ ਚੁੱਕੇ, ਜੋ ਉਹਨੇ ਹੁਕਮ ਵਰਤਾਤਾ ਕੁਦਰਤ ਦੇ ਅੰਦਰ, ਉਹ ਮੰਨਣਾ ਪਏਗਾ। ਆਪਣੋ ਭਾਵਨ ਕਰ ਮੰਤਰ ਨਾ, ਮੰਤਰ ਦਾ ਭਾਵ ਮੰਤਰੀ ਤੋਂ ਸ਼ਬਦ ਚੱਕਿਆ ਗਿਆ ਜੀ। ਰਾਜੇ ਦਾ ਸਲਾਹਕਾਰ ਮੰਤਰੀ ਕਹਿੰਦੇ ਸਨ। ਮੰਤਰ ਨਾ ਦੂਸਰੋ ਧਰ, ਮੰਤਰ ਦਾ ਭਾਵ ਰੱਬ ਕਿਸੇ ਦੀ ਸਲਾਹ ਨਹੀਂ ਲੈਂਦਾ ਜੀ। ਆਪਣੋ ਭਾਵਨ ਕਰ, ਆਪਣੀ ਮਰਜ਼ੀ ਕਰਦਾ ਉਹ।
ਉਹ ਕੁਦਰਤ ਨੂੰ ਚਲਾਉਣ ਲੱਗਿਆ, ਕਿਸੇ ਨੂੰ ਮੌਤ ਦੇਣ ਲੱਗਿਆ, ਕਿਸੇ ਨੂੰ ਜਨਮ ਦੇਣ ਲੱਗਿਆ, ਉਹ ਸਲਾਹ ਥੋੜਾ ਲਏਗਾ ਕਿਸੇ ਦੀ? ਕਿਸੇ ਦੀ ਸਲਾਹ ਨਹੀਂ ਲੈਂਦਾ। ਉਹ ਮਾਲਕ ਹੈ, ਮਾਲਕ ਸਲਾਹ ਥੋੜਾ ਲਏਗਾ ਕਿਸੇ ਦੀ? ਮਾਲਕ ਤਾਂ ਆਪਣੀ ਮਰਜ਼ੀ ਕਰਦਾ ਹੈ। ਉਹ ਕੁਦਰਤ ਦਾ ਮਾਲਕ ਹੈ ਜੀ ਤੇ ਆਪਣੀ ਮਰਜ਼ੀ ਕਰਦਾ ਹੈ। ਮੈਂ ਫਿਰ ਸ਼ਬਦ ਆਖ ਦੇਣਾ ਸੀ, ਆਖ ਦਿੰਦੇ ਆ ਜੀ ਬਹੁਤ ਕੁਝ, ਰੱਬ ਨੂੰ ਇਹ ਨਹੀਂ ਕਰਨਾ ਚਾਹੀਦਾ, ਉਹ ਨਹੀਂ ਕਰਨਾ ਚਾਹੀਦਾ ਸੀ, ਰੱਬ ਨੇ ਗਲਤ ਕੀਤਾ ਜੀ ਜਾਂ ਆਹ ਠੀਕ ਕੀਤਾ। ਨਹੀਂ, ਸਾਹਿਬ ਕਹਿੰਦੇ ਜਿੰਨਾ ਮਰਜ਼ੀ ਬੋਲੀ ਜਾਓ, ਸਲਾਹ ਕਿਸੇ ਦੀ ਨਹੀਂ ਲੈਂਦਾ। ਆਪਣੋ ਭਾਵਨ ਕਰ ਮੰਤਰ ਨਾ ਦੂਸਰੋ ਤਰ, ਉਪਤ ਪਰਲੋ ਏਕੈ ਨਿਮਖ ਤੂੰ ਕਰ। ਇੱਕ ਤੂੰ ਹੀ ਹੈ ਜੋ ਆਪਣੀ ਮਰਜ਼ੀ ਕਰਦਾ ਹੈ, ਤੈਨੂੰ ਲੋੜ ਹੀ ਨਹੀਂ ਪੈਂਦੀ। ਸਲਾਹ ਉਹ ਲੈਂਦੇ ਨੇ ਜਿਨ੍ਹਾਂ ਨੂੰ ਜਾਂਚ ਨਹੀਂ ਹੁੰਦੀ ਚਲਾਉਣ ਦੀ। ਕਿਸੇ ਵੀ ਚੀਜ਼ ਨੂੰ ਚਲਾਉਣ ਦੀ ਜੇ ਜਾਂਚ ਨਹੀਂ ਆ ਰਹੀ ਹੈ ਜਾਂ ਸਿੱਖਿਆ ਨਹੀਂ ਆਉਂਦੇ ਕੋਲ, ਤੇ ਉਹ ਸਲਾਹ ਲੈਣਗੇ, ਸਿੱਖਣਗੇ। ਹੁਣ ਰੱਬ ਨੂੰ ਕੌਣ ਸਿਖਾ ਸਕਦਾ ਜੀ? ਰੱਬ ਨੇ ਸਾਰੀ ਕੁਦਰਤ ਬਣਾਈ ਹੈ, ਜੀ ਜੰਤ ਬਣਾਏ ਹੈ, ਤੇ ਉਹਨੂੰ ਸਲਾਹ ਕੌਣ ਦੇ ਸਕਦਾ ਹੈ? ਇਸ ਲਈ ਸੱਚਾ ਤੇਰਾ ਹੁਕਮ, ਸੱਚਾ ਫੁਰਮਾਨ। ਫੁਰਮਾਨ ਦਾ ਭਾਵ ਸ਼ਾਹੀ ਫੁਰਮਾਨ। ਅਸੀਂ ਕਹਿ ਦਿੰਦੇ ਹਾਂ ਵੀ ਇੱਕ ਅਲੱਗ ਫੁਰਮਾਨ ਤਿਆਰ ਹੋਇਆ। ਮਰਿਆਦਾ ਤਾਂ ਫੁਰਮਾਨ ਤਾਂ ਚੱਲਦੇ ਰਹਿੰਦੇ, ਹੁਕਮ ਚੱਲਦੇ ਰਹਿੰਦੇ। ਇੱਕ ਅਲੱਗ ਫੁਰਮਾਨ ਤਿਆਰ ਹੋਣਾ ਜਿਹਨੂੰ ਸ਼ਾਹੀ ਫੁਰਮਾਨ ਕਹਿੰਦੇ ਆ। ਹੁਣ ਕੁਦਰਤ ਦੇ ਅੰਦਰ ਉਹ ਸਾਹਿਬ ਮੇਰਾ ਨੀਤ ਨਵਾਂ, ਉਹ ਤਾਂ ਨਿਤ ਕੋਈ ਨਾ ਕੋਈ ਗੁਣ ਜਾਂ ਨਿਤ ਕੋਈ ਨਾ ਕੋਈ ਹੁਕਮ ਵਰਤਾ ਦਿੰਦਾ ਹੈ। ਸ਼ਾਹੀ ਫਰਮਾਨ ਲਾਗੂ ਕਰ ਦਿੰਦਾ ਕੁਦਰਤ ਦੇ ਅੰਦਰ, ਮਨੁੱਖ ਨਹੀਂ ਸਮਝਦਾ। ਇਸ ਲਈ ਸੱਚਾ ਤੇਰਾ ਹੁਕਮ, ਸੱਚਾ ਫਰਮਾਨ, ਸੱਚਾ ਤੇਰਾ ਕਰਮ। ਕਰਮ ਦਾ ਭਾਵ ਹੈ ਜੀ ਬਖਸ਼ਿਸ਼, ਉਹਦੀ ਬਖਸ਼ਿਸ਼ ਵੀ ਸੱਚੀ ਹੈ ਜੀ। ਤੇਰੀ ਬਖਸ਼ ਨਾ ਮੇਟੈ ਕੋਈ ਸਤਿਗੁਰ ਕਾ ਦਿਲਾਸਾ, ਉਹਦੀ ਬਖਸ਼ਿਸ਼ ਨੂੰ ਕੋਈ ਨਹੀਂ ਮਿਟਾ ਸਕਦਾ। ਜੇ ਕਿਸੇ ਮਨੁੱਖ ਉੱਤੇ ਨੇ ਬਖਸ਼ਿਸ਼ ਕਰ ਦਿੱਤੀ ਦੁਨੀਆ ਦੇ ਅੰਦਰ, ਉਹਦੀ ਬਖਸ਼ਿਸ਼ ਨੂੰ ਕੋਈ ਮਿਟਾ ਨਹੀਂ ਸਕਦਾ। ਇਹ ਗੁਰੂ ਦਾ ਦਿਲਾਸਾ ਹੈ ਜੀ ਬੜਾ ਵੱਡਾ, ਵੀ ਪਰਮਾਤਮਾ ਜੋ ਬਖਸ਼ਿਸ਼ ਕਰਦਾ ਉਹ ਸੱਚੀ ਹੁੰਦੀ ਹੈ ਤੇ ਉਹਦੀ ਬਖਸ਼ਿਸ਼ ਨੂੰ ਕੋਈ ਨਹੀਂ ਮਿਟਾ ਸਕਦਾ। ਸੱਚਾ ਤੇਰਾ ਕਰਮ, ਸੱਚਾ ਨਿਸ਼ਾਨ, ਸੱਚੇ ਤੁਧ ਆਖੈ। ਹੁਣ ਸੱਚੇ ਲਾ ਆ ਗਈ ਜੀ, ਹੁਣ ਬਹੁਵਚਨ ਵਾਲੀ ਗੱਲ ਆ ਗਈ। ਸੱਚੇ ਤੁਧ ਆਖੈ ਲੱਖ ਕਰੋੜ, ਲੱਖਾਂ ਕਰੋੜਾਂ ਲੋਕ ਤੇਰੀ ਸਿਫਤ ਸਲਾਹ ਕਰਦੇ ਨੇ। ਇਹ ਵੀ ਤੇਰਾ ਵਰਤਾਵਾ ਹੈ, ਇਹ ਵੀ ਤੇਰੀ ਬਖਸ਼ਿਸ਼ ਹੈ ਜੀ। ਮੈਂ ਅੱਗੇ ਵੀ ਬੇਨਤੀ ਕੀਤੀ ਜੀ, ਪਰਮਾਤਮਾ ਦੇ ਅਸੀਂ ਜੇ ਗੀਤ ਗਾ ਰਹੇ, ਪਰਮਾਤਮਾ ਨੂੰ ਧਿਆ ਰਹੇ ਹਾਂ, ਤੇ ਇਹ ਉਹਦੀ ਕਿਰਪਾ ਹੈ, ਉਹਦੀ ਬਖਸ਼ਿਸ਼ ਹੈ, ਉਹਦਾ ਵਰਤਾਵਾ ਹੈ। ਸੱਚੇ ਤੁਧ ਆਖੈ ਲੱਖ ਕਰੋੜ, ਸੱਚੈ ਸਭ ਤਾਨ, ਸੱਚੈ ਸਭ ਜੋਰ। ਤਾਨ ਦਾ ਭਾਵ ਬਲ। ਹੁਣ ਜਿੰਨੇ ਵੀ ਖੰਡ ਬ੍ਰਹਮੰਡ ਆਕਾਰ ਜੀ ਜੰਤ ਜੋ ਵੀ ਸਾਜਿਆ, ਇਹ ਪਰਮਾਤਮਾ ਦਾ ਜ਼ੋਰ ਹੈ ਜੀ ਸਾਰਾ।
ਇਹ ਆਪਣੇ ਜ਼ੋਰ ਦੇ ਨਾਲ ਉਹਨੇ ਸਾਜਿਆ ਸਭ ਕੁਝ, ਇਹ ਉਹਦਾ ਹੀ ਜ਼ੋਰ ਹੈ, ਉਹਦਾ ਹੀ ਬਲ ਹੈ ਜੀ। ਸੱਚੇ ਸਭ ਤਾਣ, ਸੱਚੇ ਸਭ ਜੋਰ, ਸੱਚੀ ਤੇਰੀ ਸਿਫਤ, ਸੱਚੀ ਸਾਲਾਹ। ਸਾਹਿਬ ਜੀ ਕਹਿੰਦੇ ਤੇਰੀ ਸਿਫਤ ਵੀ ਸੱਚੀ ਹੈ, ਸਿਫਤ ਸਲਾਹ ਤੇਰੀ ਵਡਿਆਈ ਵੀ ਸੱਚੀ ਹੈ, ਹਮੇਸ਼ਾ ਕਾਇਮ ਰਹਿਣ ਵਾਲੀ ਹੈ। ਸੱਚੀ ਤੇਰੀ ਕੁਦਰਤ ਸੱਚੇ ਪਾਤਸ਼ਾਹ, ਤੇਰੀ ਕੁਦਰਤ ਵੀ ਸੱਚੀ ਹੈ, ਤੇਰੀ ਪਾਤਸ਼ਾਹੀ ਵੀ ਸੱਚੀ ਹੈ। ਨਾਨਕ ਸੱਚ ਧਿਆਇਨ ਸੱਚ, ਕਹਿੰਦੇ ਹੇ ਨਾਨਕ ਜਿਹੜੇ ਸੱਚ ਨੂੰ ਧਿਆ ਲੈਂਦੇ ਨੇ ਉਹ ਸੱਚ ਦਾ ਰੂਪ ਹੋ ਜਾਂਦੇ ਨੇ। ਸੱਚ ਧਿਆਇਨ, ਅਗਲਾ ਸੱਚ ਹੈ, ਉਹ ਸੱਚ ਦਾ ਰੂਪ ਹੋ ਜਾਂਦੇ ਨੇ, ਪਰਮਾਤਮਾ ਦਾ ਰੂਪ ਹੋ ਜਾਂਦੇ। ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰ ਜੀ ਤੇ ਹਰ ਹਰ ਰੂਪ ਸਮਾਸੀ। ਜਿਨ੍ਹਾਂ ਨੇ ਧਿਆਇਆ ਉਹ ਪਰਮਾਤਮਾ ਦੇ ਰੂਪ ਹੋ ਗਏ। ਪਰ ਜੋ ਮਰ ਜੰਮੇ ਸੋ ਕੱਚ ਨਿਕੱਚ, ਕੱਚੇ ਕੌਣ? ਜਿਹੜੇ ਨਾਮ ਤੋਂ ਰਹਿਤ ਨੇ ਜੀ, ਪਰਮਾਤਮਾ ਦੀ ਯਾਦ ਤੋਂ ਰਹਿਤ ਨੇ, ਉਹ ਕੱਚੇ ਰਹਿ ਜਾਂਦੇ ਨੇ ਤੇ ਫਿਰ ਉਹ ਜਨਮ ਮਰਨ ਦੇ ਗੇੜ 'ਚ ਪੈ ਜਾਂਦੇ ਨੇ। ਜੋ ਮਰ ਜੰਮੇ, ਜਨਮ ਮਰਨ ਦੇ ਗੇੜ 'ਚ ਪੈ ਗਏ ਕੌਣ ਜੀ? ਸੋ ਕੱਚ ਨਿਕੱਚ, ਜਿਹੜੇ ਕੱਚੇ ਨੇ, ਜਿਹੜੇ ਨਾਮ ਬਾਣੀ ਤੋਂ ਜਾਂ ਧਰਮ ਦੀ ਦੁਨੀਆ 'ਚ ਚੱਲਦੇ ਹੋਏ ਕੱਚੇ ਨੇ, ਹਨਾ, ਨਿਤਨੇਮ ਤੋਂ ਕੱਚੇ ਨੇ, ਨਾਮ ਬਾਣੀ ਤੋਂ ਕੱਚੇ ਨੇ, ਸਾਹਿਬ ਜੀ ਕਹਿੰਦੇ ਅਕਸਰ ਉਹ ਜਨਮ ਮਰਨ ਦੇ ਗੇੜ 'ਚ ਪੈ ਜਾਂਦੇ ਨੇ। ਇਸ ਲਈ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਨੇ ਸ਼ਲੋਕ ਦੇ ਅੰਦਰ ਉਹ ਪਰਮਾਤਮਾ ਦੀ ਵਡਿਆਈ ਕੀਤੀ ਹੈ ਜੀ। ਸਭ ਵਰਤਾਵਾ ਸੰਸਾਰ 'ਚ ਜਿਹੜਾ ਹੋ ਰਿਹਾ ਹੈ ਉਹ ਪਰਮਾਤਮਾ ਆਪ ਕਰ ਰਿਹਾ ਹੈ। ਜੋ ਕੁਝ ਵੀ ਹੁੰਦਾ ਸੰਸਾਰ ਦੇ ਅੰਦਰ, ਸਾਡੇ ਜੀਵਨ ਵਿੱਚ ਵੀ ਜੋ ਕੁਝ ਵੀ ਵਰਤਦਾ ਹੈ ਉਹ ਕੇਵਲ ਪਰਮਾਤਮਾ ਆਪ ਵਰਤਾ ਰਿਹਾ ਹੈ। ਉਹਦੇ ਹੁਕਮ 'ਚ ਅਸੀਂ ਸਾਰੇ ਜੀ। ਅਸੀਂ ਨਹੀਂ ਮੰਨਦੇ, ਉਹ ਸਾਡੀ ਖੋਟੀ ਮੱਤ ਹੈ ਜੀ, ਉਹ ਸਾਡੀ ਕੁਚੱਜੀ ਮੱਤ ਹੈ ਜੀ, ਅਸੀਂ ਨਹੀਂ ਮੰਨ ਰਹੇ, ਪਰ ਉਹਦੇ ਹੁਕਮ ਦੇ ਵਿੱਚ ਹੀ ਸਾਰਾ ਸੰਸਾਰ ਚੱਲ ਰਿਹਾ ਹੈ। ਜੋ ਵਰਤਾਵਾ ਹੋ ਰਿਹਾ ਹੈ ਉਸ ਪਰਮਾਤਮਾ ਦੇ ਹੁਕਮ ਦੇ ਵਿੱਚ ਹੋ ਰਿਹਾ। ਅੱਗੇ ਫਿਰ ਸਾਹਿਬ ਜੀ ਨੇ ਬਖਸ਼ਿਸ਼ ਕੀਤੀ ਹੈ ਜੀ ਸ਼ਲੋਕ ਦੀ, ਉਹ ਆਪਾਂ ਅਗਲੇ ਦੀਵਾਨਾਂ ਵਿੱਚ ਵਿਚਾਰਨ ਦਾ ਯਤਨ ਕਰਾਂਗੇ ਜੀ। ਹੋਈਆਂ ਬੇਅੰਤ ਪ੍ਰਕਾਰ ਦੀ ਭੁੱਲਾਂ ਦੀ ਮੁਆਫੀ ਜੀ।